ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜਨਾਬ।
ਇਹ ਭਾਜੀ ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਮੇਰਾ ਨਾਮ ਹੈਗਾ ਜੀ ਬਲਵਿੰਦਰ ਸਿੰਘ।
ਤੇ ਭਾਜੀ ਪਹਿਲਾਂ ਤੁਸੀਂ ਬਟਾਲੇ ਵਾਸੀਆਂ ਵਾਸਤੇ ਸੱਤੂ ਦਾ ਸ਼ਰਬਤ ਤੇ bael ਦਾ ਸ਼ਰਬਤ ਲਿਆਂਦਾ ਜੀ, ਤੇ ਹੁਣ ਕਿਹੜੀ ਵੱਖਰੀ ਆਈਟਮ ਤਿਆਰ ਕੀਤੀ ਹੈ ਜੀ?
ਹਾਂਜੀ ਹਾਂਜੀ। ਹੁਣ ਲਿਆਂਦਾ ਭਾਜੀ ਬਾਂਸ ਦਾ ਜੂਸ ਲਿਆਂਦਾ ਜੇ, ਜਿਹਦੀ height ਘੱਟ ਹੋਏਗੀ ਉਹਦੀ height guarantee ਨਾਲ ਦੇ ਨਾਲ ਵਧੇਗੀ।
ਅੱਛਾ ਅੱਛਾ ਜੀ ਮਹਾਰਾਜ।
ਹਾਂਜੀ, ਜੇ ਜੋੜਾਂ ਦਾ ਦਰਦ ਵਾ, ਜੋੜਾਂ ਦਾ ਦਰਦ ਵੀ ਠੀਕ ਹੋ ਜਾਏਗਾ।
ਅੱਛਾ, ਤੇ ਜਿਹਦੀ height ਘੱਟ ਵਾ ਤੇ ਮਤਲਬ ਉਹਦੀ height ਵੱਧ ਜੂਗੀ।
ਹਾਂਜੀ ਹਾਂਜੀ ਹਾਂਜੀ। ਜਿਸ ਤਰ੍ਹਾਂ ਬਾਂਸ,
ਵੇਖ ਲਓ ਜਿਹੜੇ ਵੀਰ ਆਪਣੇ ਥੋੜੇ ਬੌਣੇ ਰਹਿ ਗਏ ਆ ਤੇ ਕਰ ਦੋਗੇ ਤਾਂ ਉਹਨਾਂ ਨੂੰ।
ਮੈਂ ਕਿਹਾ ਜਿਸ ਤਰ੍ਹਾਂ ਵੇਖੋ ਬਾਂਸ ਲੰਬਾ ਹੁੰਦਾ ਨਾ ਵਾਲਾ, ਇਸ ਤਰ੍ਹਾਂ ਹੀ ਲੰਬਾ ਹੋ ਜਾਊਗਾ।
ਅੱਛਾ, ਬਾਂਸ ਤੇ ਤੁਹਾਡਾ ਨਿੱਘਾ ਜੀ ਮਹਾਰਾਜ।
ਇਹ ਬਾਂਸ ਦਾ ਹੈਗਾ, ਇਹ ਬਾਂਸ ਹੀ ਹੈਗਾ, ਬਾਂਸ ਦਾ ਮੁਰੱਬਾ ਪਿਆ ਦਾ ਜੀ। ਆ ਵੇਖੋ, ਇਹ ਬਾਂਸ ਦਾ ਹੈਗਾ ਮੁਰੱਬਾ।
ਅੱਛਾ, ਵਾਹ ਜੀ ਵਾਹ।
ਹਾਂ, ਇਹਦਾ ਜੂਸ ਬਣਾਵਾਂਗੇ ਤੇ ਤੁਹਾਨੂੰ ਪਿਆਵਾਂਗੇ ਤੇ ਨਾਲੇ height ਵਧਾਵਾਂਗੇ ਤੁਹਾਡੀ,
ਅੱਛਾ, ਪੱਕੀ height ਵੱਧਦੀ ਹੈ ਕਿ ਜਾਂ ਉਦਾਂ ਹੀ ਆ ਬਸ?
ਗਰੰਟੀ ਨਾਲ ਵਧੇਗੀ ਜੀ ਭਾਈ। ਜਿਸ ਤਰ੍ਹਾਂ ਮੈਂ ਕਿਹਾ ਬਾਂਸ ਲੰਬਾ ਹੋਏਗਾ, ਉਸ ਤਰ੍ਹਾਂ ਲੰਬਾ ਹੋ ਜਾਏਗਾ ਇਹ।
ਵੇਖ ਲਓ ਵੀਰ ਆ ਜਾਣੇ ਜੇ ਤੁਹਾਡੇ ਕੋਲ ਤਾਂ height ਵਧਣੀ ਚਾਹੀਦੀ ਆ।
ਹਾਂਜੀ ਹਾਂਜੀ। ਉਹ ਮੈਂ ਮੈਂ ਕਿਹਾ ਆਪਾਂ ਕੰਮ ਹੀ ਪੇਟ ਦਾ ਕਰਨੇ ਆ, ਜੜ੍ਹ ਹੀ ਪੇਟ ਦੀ ਫੜਨੇ ਆ। ਪੇਟ ਤੋਂ ਕੰਮ ਸ਼ੁਰੂ ਕਰਨੇ ਆ ਜੀ ਆਪਾਂ।
ਠੀਕ ਹੈ ਜੀ,
ਜਦੋਂ ਪੇਟ 'ਚੋਂ ਤੁਹਾਡੀ ਪ੍ਰੋਬਲਮ ਖਤਮ ਹੋ ਗਈ ਤੇ ਆਪੇ height ਵਧਣੀ ਵਧਣੀ ਹੈ। ਤ੍ਰਿਫਲਾ ਹਰੜ ਕਹਿੰਦੇ ਆ, ਹਰੜ। ਇਹ ਹਰੜ ਜਿਹੜਾ ਇਹ ਵੀ ਪੇਟ ਵਾਸਤੇ ਹੀ ਹੈ।
ਠੀਕ ਆ। ਇਹਦਾ ਕੀ ਫਾਇਦਾ ਹੁੰਦਾ ਜੀ
ਇਹਦਾ ਜੇ ਪੇਟ 'ਚ ਗੈਸ ਹੋਏ, ਲੂਜ ਮੋਸ਼ਨ ਹੋਏ, ਜਿਹਨੂੰ ਨਾਲੇ ਕਬਜੀ ਹੋਏ, ਇਹ ਸਾਰੇ ਪਾਸੇ ਕੰਮ ਕਰਦਾ ਜੀ। ਲੂਜ ਮੋਸ਼ਨ ਤੇ ਵੀ ਕੰਮ ਕਰੇਗਾ, ਕਬਜੀ ਤੇ ਵੀ ਕੰਮ ਕਰੇਗਾ, ਡਬਲ ਕੰਮ ਕਰਦਾ, ਇਹ ਦੋਵਾਂ ਪਾਸੇ ਕੰਮ ਕਰਦਾ। ਇਹ ਹੈਗਾ ਹਰੜ। ਇਹ ਕਿਸੇ ਨੂੰ ਹਕੀਮ ਨੂੰ ਪੁੱਛੋ, ਕਿਸੇ ਨੂੰ ਡਾਕਟਰ ਨੂੰ ਪੁੱਛੋ, ਆਪਣੇ ਆਪ ਤੁਹਾਨੂੰ ਦੱਸੇਗਾ ਜੀ ਇਹ।
ਹਰੜ ਦਾ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਕਰੀਏ ਤਿਆਰ ਜੀ ਫਿਰ ਬਾਂਸ ਵਾਲਾ?
ਹਾਂਜੀ। ਬਾਂਸ ਵਾਲਾ ਤਿਆਰ ਕਰਨ ਲੱਗਾ ਭਾਈ ਤੁਹਾਡੇ ਵਾਸਤੇ।
ਵਾਹ ਜੀ ਵਾਹ।
ਹਾਂਜੀ, ਆਹ ਬਾਂਸ ਆ ਗਿਆ, ਇਹ ਧੋ ਲਿਆ ਬਾਂਸ। ਇਹਦਾ ਮਿੱਠਾ ਕੱਢ ਦੇਣਾ ਬਾਹਰ, ਜਿਹੜਾ ਹੈਗਾ ਵਾ ਐਕਸਟਰਾ ਮਿੱਠਾ ਨਹੀਂ ਹੁੰਦਾ ਬਿ- ਬਿੱਲ ਦੇ ਵਿੱਚ, ਜਿਸ ਤਰ੍ਹਾਂ ਮੁਰੱਬੇ ਦੀ ਚਾਹਣੀ ਹੁੰਦੀ ਹੈ, ਉਹੋ ਹੀ ਸਮਝੋ ਤੁਸੀਂ ਮੁਰੱਬੇ ਦੀ ਚਾਹਣੀ ਜਿਹੜੀ ਆਪਾਂ ਲਾਹਣ ਲੱਗੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ, ਇਹ ਤੁਸੀਂ ਧੋਤਾ ਇੱਕ ਵਾਰੀ ਇਹਨੂੰ ਹੈਂ?
ਹਾਂਜੀ ਹਾਂਜੀ। ਇਹ ਦੋ ਵਾਰੀ ਧੋਵਾਂਗੇ ਜੀ।
ਅੱਛਾ,
ਹਾਂਜੀ, ਇੱਕ ਵਾਰੀ ਚ ਨਹੀਂ ਨਿਕਲਦਾ, ਦੋ ਵਾਰੀ ਚ।
ਠੀਕ ਹੈ ਜੀ,
ਇਹ ਦੋ ਵਾਰੀ ਧੁੱਪ ਗਿਆ ਜੀ। ਇਹ
ਠੀਕ ਹੈ। ਤੇ ਇਹਦਾ ਰੇਟ ਕੀ ਰੱਖਿਆ ਜੀ ਤੁਸੀਂ ਗਲਾਸ ਦਾ?
ਰੇਟ ਉਹੀ ਹੈ ਜੀ ਜੋ ਜੈਨੂਅਨ ਰੇਟ ਹੈਗਾ ਵਾ, ਪੰਜਾਹ ਰੁਪਏ ਰੱਖਿਆ ਸਾਰੀਆਂ ਚੀਜ਼ਾਂ ਦਾ। ਛੋਟਾ ਗਲਾਸ ਪੀਣਾ ਤੀਹ ਰੁਪਏ ਦਾ, ਵੱਡਾ ਗਲਾਸ ਪੀਣਾ ਪੰਜਾਹ ਰੁਪਏ ਦਾ।
ਤੇ ਇਹ ਗ੍ਰਾਈਂਡ ਲੱਗੇ ਜੇ ਹੁਣ ਕਰਨ?
ਇਹ ਗ੍ਰਾਈਂਡ ਕਰਨ ਲੱਗਿਆ ਜੀ ਹੁਣ।
ਵਾਹ ਵੀ ਵਾਹ। ਲਓ ਜੀ, ਇਹ ਮਿਕਸੀ 'ਚ ਭਾਜੀ ਨੇ ਪਾਤਾ ਜੀ।
ਹਾਂਜੀ।
ਤੇ ਹੋਰ ਕੀ ਪੈਂਦਾ ਜੇ? ਪਾਣੀ ਨਾਲ ਤਿਆਰ ਕਰਦੇ ਕਿ ਜਾਂ ਹੋਰ ਕੁਝ ਪਾਉਂਦਾ ਜੀ?
ਨਹੀਂ, ਇਹ ਚ ਪਾਣੀ ਪਾਉਣਾ ਭਾਈ, ਜਾਂ ਦੁੱਧ ਪਾ ਸਕਦੇ ਹੋ ਜਾਂ ਪਾਣੀ ਪਾ ਸਕਦੇ ਹੋ, ਦੋਵਾਂ ਚ ਇੱਕ ਚੀਜ਼ ਪੈਣੀ ਹੈ, ਜਿਹੜੀ ਮਰਜ਼ੀ ਚੀਜ਼ ਪਾ ਸਕਦੇ ਹੋ ਤੁਸੀਂ।
ਠੀਕ ਹੈ ਜੀ, ਵਾਹ ਜੀ। ਤੇ ਤੁਸੀਂ ਕੀ ਪਾ ਕੇ ਤਿਆਰ ਕਰਦੇ ਜੀ?
ਅਸੀਂ ਪਾਣੀ ਪਾ ਕੇ ਤਿਆਰ ਕਰਨੇ ਹਰ ਆਈਟਮ, ਜਿਹੜੀ ਵੀ ਆਈਟਮ ਅਸੀਂ ਪਾਣੀ ਪਾ ਕੇ ਤਿਆਰ ਕਰਨੇ ਆ।
ਠੀਕ ਹੈ ਜੀ। ਲਓ ਜੀ, ਚਲਾਤੀ ਜੀ ਇੱਧਰ ਭਾਜੀ ਨੇ ਮਿਕਸੀ।
ਇਹ ਹੋ ਗਿਆ ਜੀ ਹੁਣ ਗ੍ਰਾਈਂਡ ਹੋ ਗਿਆ, ਜੂਸ ਬਣ ਗਿਆ।
ਤੇ ਇਹ ਕੀ ਲੱਗੇ ਜੇ ਪਾਉਣ ਨਾਲ?
ਇਹ ਚ ਥੋੜਾ ਮਿੱਠਾ ਪਾਉਣ ਲੱਗਿਆ ਜੀ ਖੰਡ ਦਾ।
ਤੇ ਮਿੱਠਾ ਤੇ ਪਹਿਲਾਂ ਤੁਸੀਂ ਕੱਢਤਾ ਸੀ ਇਹਦਾ।
ਉਹ ਜਿਹੜਾ ਸੀ ਉਹ ਖਰਾਬ ਮਿੱਠਾ ਸੀ, ਉਹ ਚਾਹਣੀ ਜਿਹੜੀ ਸੀ ਉਹ ਖਰਾਬ ਸੀ, ਇਹ ਸਾਫ਼ ਖੰਡ ਹੈਗੀ ਹੈ, ਫਰੈਸ਼ ਖੰਡ, ਫਰੈਸ਼।
ਅੱਛਾ ਜੀ, ਵਾਹ ਜੀ ਵਾਹ।
ਇਹ ਪਾਣੀ ਹੈ, ਉਹ ਰੋੜ ਦੇਣੀ ਹੈ, ਇਹ ਪਾ ਦੇਣੀ।
ਲਓ ਜੀ ਭਾਜੀ ਰੈਡੀ?
ਹੋ ਗਿਆ ਜੀ ਰੈਡੀ ਜੀ।
ਵਾਹ ਬਈ ਵਾਹ।
ਇਹ ਹੈਗਾ ਜੀ ਬਾਂਸ ਦਾ।
ਅੱਛਾ ਜੀ, ਤੇਰਾ ਰੇਟ ਦੱਸ ਦਿਓ ਇੱਕ ਵਾਰੀ ਕਿੰਨਾ ਜੀ?
ਹਾਂਜੀ। ਇਹਦਾ ਵੱਡੇ ਦਾ ਪੰਜਾਹ, ਛੋਟੇ ਦਾ ਤੀਹ।
ਠੀਕ ਹੈ ਜੀ।
ਇਹ ਵੀ ਕੰਮ ਖੁੱਲਾ ਹੀ ਰੱਖਿਆ ਵਾ
ਉਹ ਜੀ ਵਧੀਆ ਜੀ, ਸਾਫ ਸੁਥਰਾ ਜੂਸ ਹੈ।
ਅੱਛਾ ਜੀ,
ਇਹ ਬਾਂਸ ਦਾ ਜੂਸ ਹੈ, ਸਾਫ ਸੁਥਰਾ ਜੂਸ ਹੈ,
ਬਾਂਸ ਦਾ।
ਠੀਕ ਹੈ ਜੀ।
ਬਹੁਤ ਵਧੀਆ ਵਾ, ਟੇਸਟ ਪੀਣ 'ਚ ਵੀ ਟੇਸਟੀ ਹੈ।
ਤੇ ਬਾਬਾ ਜੀ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਮੈਨੂੰ ਤਾਂ ਕਾਫੀ ਤੇ ਦਿਨ ਹੀ ਹੋ ਗਏ ਨੇ ਇੱਥੇ ਆਉਂਦਿਆਂ ਨੂੰ, ਬਾਕੀ ਠੀਕ ਹੈ।
ਠੀਕ ਹੈ ਜੀ, ਇਧਰ ਭਾਜੀ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਪੀਣ ਦੇ ਨਾਲ ਹਾਈਟ ਵੀ ਵੱਧਦੀ ਹੈ, ਤੇ ਪਿਆ ਫਰਕ ਤੁਹਾਡੇ 'ਚ ਕੋਈ?
ਤੇ ਮੈਂ ਕਿਹਾ ਜੀ ਸਾਡੇ 'ਚ ਹੁਣ ਕੀ ਫਰਕ, ਹੁਣ ਬੱਚੇ ਪੀਂਦੇ ਨੇ, ਉਹਨਾਂ ਦੀ ਵਜ਼ਨ ਵਧਣ ਡਈ ਹੈ, ਇਸ ਕਰਕੇ ਉਹਨਾਂ ਨੂੰ ਉਹਨਾਂ ਵਾਸਤੇ ਵੀ ਲੈ ਕੇ ਜਾਈਦਾ।
ਹਾਂ। ਨਹੀਂ, ਇੰਚੀ ਖੰਡ ਦਾ ਸ਼ਾਇਦ ਫਰਕ ਪਿਆ ਹੋਵੇ।
ਮੈਂ ਕਿਹਾ ਬੱਚਿਆਂ ਦਾ ਹੈ ਵਾ ਫਰਕ, ਸਾਡੇ ਤੇ ਹੁਣ ਗਾਂਹ ਜਾ ਕੇ ਪਏਗਾ, ਹੁਣ ਸਾਡੇ ਤੇ ਕਿੱਥੇ ਪੈਣਾ।
ਠੀਕ ਹੈ ਜੀ। ਸਹੀ ਹੈ ਜੀ, ਸਹੀ ਹੈ। ਤੇ ਭਾਜੀ ਲੋਕੇਸ਼ਨ ਦੱਸੋ ਜੀ, ਕਿਹੜੀ ਜਗ੍ਹਾ ਪੈਂਦੀ ਹੈ?
ਆਪਾਂ ਭਾਜੀ ਖਜੂਰੀ ਗੇਟ, ਅੱਖਾਂ ਵਾਲਾ ਹਸਪਤਾਲ, ਬਟਾਲਾ।
ਠੀਕ ਹੈ ਜੀ।
ਹਾਂਜੀ, ਮਸ਼ਹੂਰ ਹੈਗਾ ਅੱਖਾਂ ਵਾਲਾ ਹਸਪਤਾਲ ਕੌਸ਼ੱਲਿਆ ਦੇਵੀ ਦਾ।
ਤੇ ਸਹੀ ਹੈ ਜੀ।
ਹਾਂਜੀ,
ਤੇ ਆਪਣੀ ਟਾਈਮਿੰਗ ਦੱਸ ਦਿਓ, ਕਿੰਨੇ ਤੋਂ ਕਿੰਨੇ ਤੱਕ ਹੁੰਦੇ ਜੇ?
ਟਾਈਮਿੰਗ ਭਾਜੀ ਸਾਡੀ ਹੈਗੀ ਹੈ ਸਾਢੇ ਛੇ ਵਜੇ ਸਵੇਰੇ ਲੈ ਕੇ ਅੱਠ ਵਜੇ ਤੱਕ।
ਠੀਕ ਹੈ ਜੀ।